ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਸੰਦੀਪ ਕੁਮਾਰ, tanker union president Indian oil ਦੇ ਵਿੱਚ, ਤੇ ਮੇਰੇ ਸਹਿਯੋਗੀ ਚੇਅਰਮੈਨ ਸਾਹਿਬ ਮਨਦੀਪ ਸਿੰਘ ਜੀ ਤੇ ਮੇਰੇ ਸਹਿਯੋਗੀ ਪ੍ਰਤਾਪ ਸਿੰਘ ਜੀ, ਹੋਰ ਸਾਥੀ ਮੇਰੇ ਨਾਲ, ਸਾਰਿਆਂ ਨੂੰ ਦੇ ਨਾਲ ਵੱਲੋਂ ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਪੰਜਾਬ ਵਾਸੀਆਂ ਨੂੰ, ਜਿਹੜੀ ਪੰਦਰਾਂ ਅਗਸਤ ਆ ਰਹੀ ਆ, ਸਾਰਿਆਂ ਨੂੰ ਸਾਡੀ ਟੀਮ ਵੱਲੋਂ, ਸਾਡੀ ਕਮੇਟੀ ਵੱਲੋਂ, ਸਾਡੇ ਟਰਾਂਸਪੋਰਟ ਸਾਹਿਬਾਨਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਔਰ ਦੇਸ਼ ਆਜ਼ਾਦੀ ਦੀਆਂ ਸਾਰਿਆਂ ਨੂੰ ਖੁਸ਼ੀਆਂ ਪ੍ਰਾਪਤ ਹੋਈਆਂ ਇਸ ਦਿਨ। ਤੇ ਦੂਸਰਾ ਮੈਂ ਇਹ ਕਹਿਣਾ ਚਾਹੁੰਦਾ, ਇੱਕ ਸੰਦੇਸ਼ ਦੇਣਾ ਚਾਹੁੰਦਾ ਇਹਦੇ ਨਾਲ ਨਾਲ ਸਾਡੇ ਸਾਰੇ ਅਫਸਰ ਸਾਹਿਬਾਨਾਂ ਵੱਲੋਂ, ਆਪਣੀ ਸਾਰੀ ਟੀਮ ਵੱਲੋਂ, ਟਰਾਂਸਪੋਰਟਰਾਂ ਵੱਲੋਂ ਕਿ ਸ਼ਹਿਰ ਦੇ ਵਿੱਚ ਅੱਜ ਕੱਲ੍ਹ ਗਰਮੀ ਬਹੁਤ ਵੱਧ ਰਹੀ ਆ। ਗਰਮੀ ਦੇ ਕਾਰਨ ਬਹੁਤ ਹੀ ਨੁਕਸਾਨ ਹੋ ਰਿਹਾ ਆਪਣਾ, ਤੇ ਆਪਾਂ ਵੱਧ ਤੋਂ ਵੱਧ ਬੂਟੇ ਲਗਾ ਕੇ ਇੱਕ ਪੈਦਾਵਾਰ ਕਰੀਏ, ਜਿਹਦੇ ਨਾਲ ਆਪਣੇ ਆਉਣ ਵਾਲੇ ਭਰਾ, ਸਾਥੀ, ਬੱਚੇ ਸਾਰੇ ਖੁਸ਼ਹਾਲ ਰਹਿਣ। ਇਹ ਆਪਣਾ ਵੀ ਫਾਇਦਾ ਆ, ਹਰ ਇੱਕ ਬੰਦੇ ਦਾ ਆਉਣ ਵਾਲਿਆਂ ਦਾ ਫਾਇਦਾ ਹੋਏਗਾ। ਜਿਹੜੀ ਆਕਸੀਜਨ ਆਪਾਂ ਅੱਜ ਮੁੱਲ ਖਰੀਦ ਰਹੇ, ਉਹ ਆਪਾਂ ਨੂੰ ਫ੍ਰੀ 'ਚ ਮਿਲੇਗੀ। ਤੇ ਮੇਰੀ ਇੱਕ ਵਾਰ ਤੋਂ ਫਿਰ ਤੋਂ ਮੇਰੇ ਵੱਲੋਂ ਔਰ ਮੇਰੀ ਕਮੇਟੀ ਵੱਲੋਂ ਅਤੇ ਮੇਰੇ ਅਫਸਰ ਸਾਹਿਬਾਨ ਅਤੇ ਮੇਰੇ ਜਿੰਨੇ ਟਰਾਂਸਪੋਰਟ ਭਰਾ ਆ, ਸਾਰਿਆਂ ਵੱਲੋਂ ਪੰਦਰਾਂ ਅਗਸਤ ਦੀ ਆਜ਼ਾਦੀ ਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਗਰੀਨਰੀ ਦਾ ਧਿਆਨ ਰੱਖੋ ਮੇਰਾ ਵੀਰ, ਇਸ ਚੀਜ਼ ਦਾ ਸਭ ਨੂੰ ਬੈਨੀਫਿਟ ਹੋਵੇ। ਜੈ ਹਿੰਦ।